ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ ਭੌਤਿਕ ਅਤੇ ਰਸਾਇਣਿਕ ਪਰਿਵਰਤਨ, ਇਸ ਸਬਕ ਸਬਕ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਦਸ ਸਵਾਲ ਇੱਕੀ ਤੋਂ ਲੈ ਕੇ ਤੀਹ ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਸਵਾਲ ਅਤੇ ਉਹਨਾਂ ਦੇ ਉੱਤਰ ਤੁਸੀਂ ਆਪਣੀ ਨੋਟਬੁੱਕ ਵਿੱਚ, ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਚੇਤਾ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਉੱਥੇ ਸਕਰੋਲ ਕਰੋ। ਤੁਹਾਨੂੰ ਉੱਥੇ ਮਿਲਣਗੀਆਂ ਸੈਵਨਥ ਇੰਗਲਿਸ਼, ਸੈਵਨਥ ਮੈਥ, ਫਿਰ ਸੱਤਵੀਂ ਗਣਿਤ, ਫਿਰ ਗਣਿਤ ਦੇ ਸਿਧਾਂਤ ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਕੁਐਸਚਨਸ। ਸੋ ਸਵਾਲ ਨੰਬਰ ਇੱਕੀ ਹੈ ਬੱਚਿਓ, ਕਹਿੰਦੇ ਮੈਗਨੀਸ਼ੀਅਮ ਰਿਬਨ। ਸੋ ਰਿਬਨ ਨੂੰ ਅਸੀਂ ਆਮ ਪੰਜਾਬੀ ਬੋਲਚਾਲ 'ਚ ਅਸੀਂ ਫੀਤਾ ਕਹਿ ਦਿੰਦੇ ਹਾਂ। ਫੀਤਾ ਉਹ ਚਪਟਾ ਜਿਹਾ ਇੱਕ ਫੀਤਾ ਜਿਹਾ ਹੁੰਦਾ, ਤੁਹਾਡੀ ਕਿਤਾਬ 'ਚ ਇਹਦਾ ਰੋਲ ਦਿੱਤਾ ਹੋਇਆ, ਜਿੱਦਾਂ ਆਪਣਾ ਫੀਤਾ ਹੁੰਦਾ ਨਾਪਣ ਵਾਲਾ ਇੰਚੀ ਟੇਪ ਨਾ, ਇੱਦਾਂ ਦਾ ਮੈਗਨੀਸ਼ੀਅਮ ਧਾਤੂ ਦਾ ਫੀਤਾ ਬਣਿਆ ਹੁੰਦਾ। ਸੋ ਮੈਗਨੀਸ਼ੀਅਮ ਰਿਬਨ ਜਲਣ ਸਮੇਂ ਕਿਸ ਕਿਸਮ ਦੀ ਧਾਤੂ ਆਕਸਾਈਡ ਬਣਾਉਂਦੀ ਹੈ? ਜਲੇਗੀ ਤੇ ਆਕਸੀਜਨ, ਹਵਾ 'ਚ ਆਕਸੀਜਨ ਹੁੰਦੀ, ਆਕਸਾਈਡ ਬਣਦਾ ਹੀ ਹੈ, ਪਰ ਕਹਿੰਦੇ ਕਿਸ ਕਿਸਮ ਦੀ ਆਕਸਾਈਡ ਬਣਦੀ ਹੈ? ਸੋ ਮੈਗਨੀਸ਼ੀਅਮ ਰਿਬਨ ਜੋ ਫੀਤਾ ਅਸੀਂ ਕਹਿੰਦੇ ਹਾਂ, ਜਲਣ ਸਮੇਂ ਖਾਰੀ ਕਿਸਮ ਦੀ, ਖਾਰੀ, ਕੋਈ ਆਕਸਾਈਡ ਖਾਰੀ ਕਿਸਮ ਦੇ ਹੁੰਦੇ ਨੇ, ਕੋਈ ਆਕਸਾਈਡ ਤੇਜ਼ਾਬੀ ਕਿਸਮ ਦੇ ਹੁੰਦੇ ਨੇ। ਸੋ ਮੈਗਨੀਸ਼ੀਅਮ ਦੀ ਆਕਸਾਈਡ ਜਿਹੜਾ ਖਾਰੀ ਕਿਸਮ ਦਾ ਹੁੰਦਾ ਹੈ। ਸੋ ਖਾਰ, ਤੇਜ਼ਾਬ ਤੇ ਲੂਣ ਬਾਰੇ ਅਸੀਂ ਪਿਛਲੇ ਅਧਿਆਇ ਵਿੱਚ ਪੜ੍ਹ ਚੁੱਕੇ ਹਾਂ। ਸੋ ਖਾਰੀ ਕਿਸਮ ਦੀ ਧਾਤੂ ਜਿਹੜੀ ਹੈ ਆਕਸਾਈਡ, ਜਿਹਨੂੰ ਮੈਗਨੀਸ਼ੀਅਮ ਆਕਸਾਈਡ ਕਹਿੰਦੇ ਹਾਂ, ਤੇ ਉਹਦਾ ਸੂਤਰ ਇਹ ਵਾਲਾ ਹੈਗਾ ਐਮ ਜੀ ਛੋਟਾ ਤੇ ਓ ਵੱਡਾ, ਇਹ ਉਹਦਾ ਰਸਾਇਣਿਕ ਸੂਤਰ ਹੈਗਾ, ਬਣਾਉਂਦੀ ਹੈ। ਠੀਕ ਹੈ। ਫਿਰ ਅਗਲਾ ਸਵਾਲ, ਉਪਰੋਕਤ ਕਿਰਿਆ, ਕਿਹੜੀ ਕਿਰਿਆ? ਮੈਗਨੀਸ਼ੀਅਮ ਰਿਬਨ ਨੂੰ ਸਾੜਨ ਦੀ ਕਿਰਿਆ, ਜਲਣ ਜਾਲਣ ਦੀ ਕਿਰਿਆ। ਸੋ ਉਪਰੋਕਤ ਕਿਰਿਆ ਵਿੱਚ ਬਣੇ ਮੈਗਨੀਸ਼ੀਅਮ ਆਕਸਾਈਡ ਦਾ ਰੰਗ ਕੀ ਹੈ? ਉਪਰੋਕਤ ਕਿਰਿਆ ਵਿੱਚ ਬਣੇ ਮੈਗਨੀਸ਼ੀਅਮ ਆਕਸਾਈਡ ਦਾ ਰੰਗ ਚਿੱਟਾ ਹੈ, ਇਹ ਚਿੱਟੇ ਰੰਗ ਦੀ ਸੁਆਹ ਹੁੰਦੀ ਹੈ। ਠੀਕ ਹੈ। ਸਵਾਲ ਤੇਈਵਾਂ, ਤੁਸੀਂ ਘੋਲ ਦੀ ਤੇਜ਼ਾਬੀ ਜਾਂ ਖਾਰੀ ਕਿਸਮ ਦੀ ਜਾਂਚ ਕਰਨ ਲਈ ਕਿਹੜੇ ਪੇਪਰ ਦੀ ਵਰਤੋਂ ਕਰਦੇ ਹੋ? ਸੋ ਬੱਚੇ ਸਵਾਲ ਤੇ ਵੈਸੇ ਇੱਕ ਜਵਾਬ 'ਚ ਮਤਲਬ ਕਿ ਦੋ ਸ਼ਬਦਾਂ ਦਿੱਤਾ ਜਾ ਸਕਦਾ ਵੀ ਲਿਟਮਸ ਪੇਪਰ ਦੀ ਵਰਤੋਂ ਕਰਦੇ ਹਾਂ, ਪਰ ਮੈਂ ਨਾਲ ਇਹ ਸਮਝਾ ਵੀ ਦਿੱਤਾ ਤਾਂ ਕਿ ਤੁਹਾਡਾ ਇੱਕ ਤੇ ਮੁੜ ਕੇ ਰਿਵੀਜ਼ਨ ਹੋ ਜਾਏਗੀ ਤੇ ਨਾਲੇ ਉਹ ਸਵਾਲ 'ਚ ਇਹ ਪੁੱਛ ਸਕਦੇ ਨੇ ਵੀ ਇਹ ਵਰਤੋਂ ਮਤਲਬ ਕਿ ਤੁਸੀਂ ਕਿੱਦਾਂ ਕਰੋਗੇ, ਠੀਕ ਹੈ ਨਾ, ਕਿੱਦਾਂ ਪਤਾ ਲਗਾਓਗੇ ਕਿ ਕਿਹੜੀ ਤੇਜ਼ਾਬੀ ਹੈ, ਕਿਹੜੀ ਖਾਰੀ ਹੈ। ਸੋ ਮੈਂ ਸਵਾਲ ਕਈ ਵਾਰ ਉੱਤਰ ਛੋਟੇ ਹੁੰਦੇ ਨੇ, ਪਰ ਮੈਂ ਨਾਲ ਲੱਗਦੀ ਗੱਲ ਜੋੜ ਦਿੰਦਾ ਹੁੰਦਾ ਤਾਂ ਕਿ ਤੁਹਾਡੇ ਗਿਆਨ 'ਚ ਵਾਧਾ ਹੁੰਦਾ ਰਹੇ ਤੁਹਾਡੀ ਰਿਵੀਜ਼ਨ ਹੁੰਦੀ ਰਹੇ ਤੇ ਇੰਨੀ ਸਮਝ ਤੁਹਾਨੂੰ ਹੋਣੀ ਚਾਹੀਦੀ ਹੈ ਕਿ ਕਿੰਨਾ ਜਵਾਬ ਲਿਖਣਾ ਹੈ। ਜੇ ਇੱਕ ਨੰਬਰ ਦਾ, ਅੱਧੇ ਨੰਬਰ ਦਾ ਸਵਾਲ ਹੈ, ਫਿਰ ਇਕੱਲਾ ਇੰਨਾ ਜਵਾਬ ਲਿਖਣਾ। ਅਸੀਂ ਲਿਟਮਸ ਪੇਪਰ ਦੀ ਵਰਤੋਂ ਕਰਦੇ ਹਾਂ। ਹੁਣ ਵੀ ਕਿਸ ਕਿਸਮ ਦੇ ਕਿਹੜੇ ਕਿਹੜੇ ਪੇਪਰ ਦੀ ਵਰਤੋਂ ਕਰਦੇ ਹੋ, ਤੇ ਜਵਾਬ ਆ ਗਿਆ ਲਿਟਮਸ ਪੇਪਰ ਦੀ ਵਰਤੋਂ। ਪਰ ਇਹ ਵਰਤੋਂ ਦਾ ਆਧਾਰ ਕੀ ਹੈਗਾ, ਤੇ ਉਹ ਨਾਲ ਲਿਖ ਦੇਣਾ ਆਪਾਂ ਤੇਜ਼ਾਬੀ ਘੋਲ। ਤੇਜ਼ਾਬੀ ਘੋਲ ਕਿਹੜਾ ਹੁੰਦਾ ਹੈ? Acidic D. ਸੋ ਐਸਿਡ ਡੀ ਵਿੱਚ ਮੁੱਕਦਾ ਤੇ ਰੈੱਡ ਵੀ ਡੀ 'ਚ ਮੁੱਕਦਾ ਹੈ। ਸੋ ਤੇਜ਼ਾਬੀ ਘੋਲ ਜਿਹੜਾ ਹੈ ਨੀਲੇ ਲਿਟਮਸ ਨੂੰ ਲਾਲ ਕਰ ਦਿੰਦਾ ਹੈ। ਸੋ ਤੇਜ਼ਾਬੀ ਘੋਲ ਨੀਲੇ ਲਿਟਮਸ ਪੇਪਰ ਨੂੰ ਲਾਲ ਕਰ ਦਿੰਦਾ ਹੈ। ਅਤੇ ਖਾਰੀ, ਖਾਰੀ ਕਿਹੜੇ ਹੁੰਦੇ ਨੇ? ਬੇਸ, ਬੇਸਿਕ ਜਿਹੜੇ ਹੁੰਦੇ ਨੇ, ਹਨਾ, ਬੀ ਤੋਂ ਬੇਸ, ਬੇਸ ਤੇ ਬੀ ਤੋਂ ਬਲੂ, ਇਹ ਲਾਲ ਨੂੰ ਨੀਲਾ ਕਰ ਦਿੰਦੇ ਨੇ। ਅਤੇ ਖਾਰੀ ਘੋਲ ਲਾਲ ਲਿਟਮਸ ਪੇਪਰ ਨੂੰ ਨੀਲਾ ਕਰ ਦਿੰਦਾ ਹੈ। ਠੀਕ ਹੈ, ਇਹ ਗੱਲ ਸਾਨੂੰ ਪਤਾ ਹੋਣੀ ਚਾਹੀਦੀ ਹੈ। ਚੌਵੀਵਾਂ ਸਵਾਲ, ਮੈਗਨੀਸ਼ੀਅਮ ਰਿਬਨ ਫੀਤਾ ਦੇ ਜਲ ਕੇ ਸੁਆਹ ਬਣਨ ਨੂੰ ਰਸਾਇਣਿਕ ਸਮੀਕਰਨ ਰਾਹੀਂ ਦਰਸਾਓ। ਸੋ ਬੱਚਿਓ, ਪਹਿਲੇ ਤੇ ਇੱਦਾਂ ਸ਼ਬਦਾਂ 'ਚ ਲਿਖ ਦੇਣਾ, ਮੈਗਨੀਸ਼ੀਅਮ ਜਮਾ ਆਕਸੀਜਨ ਕਿੱਥੋਂ ਆਈ? ਹਵਾ ਵਿੱਚ ਅਸੀਂ ਲੂੰਦੇ ਹਾਂ ਤੇ ਹਵਾ ਵਿੱਚ ਬੱਚੋ ਆਕਸੀਜਨ ਹੁੰਦੀ ਹੈ। ਸੋ ਆਕਸੀਜਨ ਦੇ ਨਾਲ ਰਸਾਇਣਿਕ ਕਿਰਿਆ ਹੁੰਦੀ ਹੈ ਤੇ ਇਹ ਤੋਂ ਬਣਦਾ ਮੈਗਨੀਸ਼ੀਅਮ ਆਕਸਾਈਡ, ਜਿਹੜਾ ਉਹ ਚੂਰਾ ਬਣ ਜਾਂਦਾ, ਪਾਊਡਰ ਬਣ ਜਾਂਦਾ। ਠੀਕ ਹੈ, ਸੋ ਇਹ ਬਣ ਗਿਆ ਐਮ ਜੀ ਮੈਗਨੀਸ਼ੀਅਮ, ਇਹ ਬਣ ਗਿਆ ਆਕਸੀਜਨ, ਤੇ ਇੱਥੇ ਦੋ ਆਕਸੀਜਨ ਦੇ ਅਣੂ ਹੈਗੇ ਨੇ। ਠੀਕ ਹੈ ਨਾ, ਸੋ ਐਮ ਜੀ ਓ, ਤੇ ਇੱਥੇ ਦੋ ਲਿਖ ਦੇਣਾ ਤੇ ਇੱਥੇ ਵੀ ਦੋ ਲਿਖ ਦੇਣਾ। ਵੀ ਹੁਣ ਦੋ ਮੈਗਨੀਸ਼ੀਅਮ ਹੋ ਗਏ, ਇੱਥੇ ਵੀ ਦੋ ਮੈਗਨੀਸ਼ੀਅਮ ਹੋ ਗਏ, ਦੋ ਆਕਸੀਜਨ ਹੋ ਗਏ ਤੇ ਇੱਥੇ ਵੀ ਦੋ ਆਕਸੀਜਨ ਹੋ ਗਏ। ਸੋ ਇਹ ਜਿਹੜਾ ਸਮੀਕਰਨ ਹੋ ਗਿਆ ਸੰਤੁਲਿਤ ਬਣ ਗਿਆ। ਇਹ ਚੀਜ਼ਾਂ ਤੁਹਾਨੂੰ ਅਗਲੀ ਕਲਾਸਾਂ 'ਚ ਪੜ੍ਹਾਈਆਂ ਜਾਣਗੀਆਂ, ਹਾਲੇ ਤੁਸੀਂ ਇੰਨਾ ਵੀ ਯਾਦ ਰੱਖ ਲਓ ਬਸ। ਠੀਕ ਹੈ, ਅਗਲਾ ਆ ਗਿਆ ਪੱਚੀਵਾਂ ਸਵਾਲ, ਮੈਗਨੀਸ਼ੀਅਮ ਆਕਸਾਈਡ ਦੀ ਸੁਆਹ ਪਾਣੀ ਵਿੱਚ ਘੁਲ ਕੇ ਇੱਕ ਨਵਾਂ ਪਦਾਰਥ ਬਣਾਉਂਦੀ ਹੈ। ਇਸ ਰਸਾਇਣਿਕ ਪਰਿਵਰਤਨ ਨੂੰ ਸਮੀਕਰਨ ਰਾਹੀਂ ਦਰਸਾਓ। ਉਹੀ ਚੀਜ਼ ਆ ਗਈ। ਹੁਣ ਲਿਖਾਂਗੇ ਇੱਥੇ ਮੈਗਨੀਸ਼ੀਅਮ ਆਕਸਾਈਡ ਜਮਾ ਪਾਣੀ ਤੇ ਬੱਚਾ ਨਵਾਂ ਪਦਾਰਥ ਬਣਦਾ ਹੈ ਮੈਗਨੀਸ਼ੀਅਮ ਹਾਈਡਰੋਕਸਾਈਡ। ਉਹ ਨਵਾਂ ਪਦਾਰਥ ਦੱਸਣਾ ਨਾ ਆਪਾਂ ਕਿਹੜਾ ਬਣਦਾ, ਉਹ ਮੈਗਨੀਸ਼ੀਅਮ ਹਾਈਡਰੋਕਸਾਈਡ ਬਣੇਗਾ। ਤੇ ਇਹਦਾ ਬੱਚਾ ਰਸਾਇਣਿਕ ਸੂਤਰ ਇੱਦਾਂ ਬਣਨਗੇ। ਮੈਗਨੀਸ਼ੀਅਮ ਆਕਸਾਈਡ ਅਸੀਂ ਪਿਛਲੇ ਸਵਾਲ 'ਚ ਸਿੱਖ ਲਿਆ, ਉਹਦਾ ਰਸਾਇਣਿਕ ਸੂਤਰ ਹੈਗਾ ਐਮ ਜੀ ਓ ਤੇ ਪਾਣੀ ਦਾ ਸੂਤਰ ਹੁੰਦਾ ਐਚ ਟੂ ਓ, ਤੇ ਇਹ ਬਣ ਜਾਏਗਾ ਐਮ ਜੀ ਬ੍ਰੈਕਟ ਪਾ ਕੇ ਓ ਐਚ ਤੇ ਪੂਰੇ ਬ੍ਰੈਕਟ ਦੇ ਥੱਲੇ ਪਾ ਦੇਣਾ ਦੋ, ਦੂਣੀ ਪਾ ਦੇਣੀ ਹੈ। ਇਹ ਬਣ ਗਿਆ ਮੈਗਨੀਸ਼ੀਅਮ ਹਾਈਡਰੋਕਸਾਈਡ। ਠੀਕ ਹੈ, ਇਹ ਇਹਨਾਂ ਨੂੰ ਬੱਚੇ ਲਿਖ ਲਓ ਤੇ ਆਂਦੇ ਆਂਦੇ ਬਾਰ-ਬਾਰ ਲਿਖਿਆ ਕਰੋ, ਰਫ ਪੇਪਰ ਤੇ ਲਿਖੀ ਜਾਓ ਬਾਰ-ਬਾਰ, ਤੇ ਤੁਹਾਡੇ ਜਦੋਂ ਤੁਸੀਂ ਅੱਠ ਦਸ ਵਾਰ ਲਿਖ ਲਓਗੇ ਤੇ ਮਿਲਾਨ ਕਰੀ ਜਾਓਗੇ ਤੇ ਤੁਹਾਡੇ ਦਿਮਾਗ 'ਚ ਪੱਕੀ ਤੌਰ ਤੇ ਬਹਿ ਜਾਣਗੇ। ਫਿਰ ਅਗਲਾ ਸਵਾਲ ਆ ਗਿਆ ਬੱਚੋ ਛੱਬੀਵਾਂ, ਮੈਗਨੀਸ਼ੀਅਮ ਹਾਈਡਰੋਕਸਾਈਡ ਦਾ ਸੁਭਾਅ ਕੀ ਹੈ? ਤੁਸੀਂ ਇਸ ਦੀ ਪਰਖ ਕਿਵੇਂ ਕਰੋਗੇ? ਸੋ ਜਵਾਬ ਹੈ ਮੈਗਨੀਸ਼ੀਅਮ ਹਾਈਡਰੋਕਸਾਈਡ ਦਾ ਸੁਭਾਅ ਖਾਰੀ ਹੈ। ਅਸੀਂ ਇਸ ਦੀ ਪਰਖ ਲਿਟਮਸ ਪੇਪਰ ਦੀ ਮਦਦ ਨਾਲ ਕਰਾਂਗੇ। ਤੇ ਕਿੱਦਾਂ? ਇਸ ਦਾ ਘੋਲ ਲਾਲ ਲਿਟਮਸ ਪੇਪਰ ਨੂੰ ਨੀਲਾ ਕਰ ਦਿੰਦਾ ਹੈ, ਕਿਉਂਕਿ ਖਾਰੀ ਹੈ ਨਾ, ਸੋ ਲਾਲ ਨੂੰ ਨੀਲਾ ਕਰੇਗਾ। ਪਰ ਨੀਲੇ ਲਿਟਮਸ ਪੇਪਰ ਦਾ ਰੰਗ ਨਹੀਂ ਬਦਲਦਾ, ਨੀਲੇ ਪੇਪਰ ਨੂੰ ਨੀਲੇ ਰਹਿਣ ਦੇਗਾ, ਕੋਈ ਬਦਲਾਅ ਨਹੀਂ ਆਏਗਾ, ਪਰ ਲਾਲ ਲਿਟਮਸ ਪੇਪਰ ਨੂੰ ਨੀਲਾ ਕਰ ਦੇਗਾ, ਕਿਉਂਕਿ ਇਹ ਖਾਰੀ ਹੈ। ਖਾਰੀ ਦਾ ਮਤਲਬ ਬੇਸ।
ਬੇਸ ਬੀ ਤੋਂ ਸ਼ੁਰੂ ਹੁੰਦਾ ਹੈ ਤੇ ਬੀ ਤੋਂ ਬਣਦਾ ਬਲੂ, ਤੇ ਬਲੂ ਦਾ ਮਤਲਬ ਹੁੰਦਾ ਨੀਲਾ। ਸਤਾਈ, ਤਾਂਬੇ ਦੇ ਸਲਫੇਟ, ਜਿਹਨੂੰ ਅਸੀਂ ਕਹਿੰਦੇ ਨੇ ਕਾਪਰ ਸਲਫੇਟ, ਕਿ ਕਾਪਰ ਨੂੰ ਪੰਜਾਬੀ 'ਚ ਕਹਿੰਦੇ ਤਾਂਬਾ। ਸੋ ਤਾਂਬੇ ਦਾ ਸਲਫੇਟ ਮਤਲਬ ਕਾਪਰ ਸਲਫੇਟ ਦਾ ਸਧਾਰਨ ਨਾਮ ਕੀ ਹੈ? ਆਮ ਬੋਲਚਾਲ ਦੀ ਬੋਲੀ 'ਚ ਇਹਨੂੰ ਕੀ ਕਿਹਾ ਜਾਂਦਾ ਹੈ? ਸੋ ਤਾਂਬੇ ਦੇ ਸਲਫੇਟ, ਜੋ ਕਾਪਰ ਸਲਫੇਟ ਹੈ, ਉਹਦਾ ਸੂਤਰ ਹੈਗਾ, ਨਾਲ ਉਹਨੂੰ ਸੂਤਰ ਵੀ ਲਿਖ ਦਿੱਤਾ ਹੈ ਤਾਂ ਕਿ ਤੁਹਾਡਾ ਮਤਲਬ ਕਿ ਦਿਮਾਗ 'ਚ ਇਹ ਚੀਜ਼ਾਂ ਨਾਲ ਨਾਲ ਦੇ ਬੈਠੀਆਂ ਜਾਣ। C U S O four ਇਹ ਕਾਪਰ ਸਲਫੇਟ ਦਾ ਸੂਤਰ ਹੈ, ਦਾ ਸਧਾਰਨ ਨਾਮ ਨੀਲਾ ਥੋਥਾ ਹੈ। ਯਾਦ ਰੱਖਣਾ, ਨੀਲਾ ਥੋਥਾ ਕਾਪਰ ਸਲਫੇਟ ਨੀਲੇ ਰੰਗ ਦਾ ਹੁੰਦਾ ਹੈ। ਫਿਰ ਅਗਲਾ ਆ ਗਿਆ ਸਵਾਲ ਅਠਾਈਵਾਂ, ਆਇਰਨ ਸਲਫੇਟ ਦਾ ਰੰਗ ਅਤੇ ਰਸਾਇਣਿਕ ਫਾਰਮੂਲਾ ਲਿਖੋ। ਸੋ ਬੱਚਿਓ, ਆਇਰਨ ਸਲਫੇਟ ਦਾ ਰੰਗ ਹੁੰਦਾ ਹਰਾ, ਜਿਵੇਂ ਕਾਪਰ ਸਲਫੇਟ ਦਾ ਹੁੰਦਾ ਨੀਲਾ, ਆਇਰਨ ਸਲਫੇਟ ਦਾ ਹੁੰਦਾ ਹਰਾ। ਤੇ ਆਇਰਨ ਸਲਫੇਟ ਦਾ ਰਸਾਇਣਿਕ ਸੂਤਰ, ਰਸਾਇਣਿਕ ਫਾਰਮੂਲਾ ਕੀ ਹੈ? ਐਫ ਈ। ਸਲਫੇਟ ਹੈ ਨਾ, ਸਲਫੇਟ ਦਾ ਮਤਲਬ ਐਸ ਓ ਫੋਰ, ਇੱਥੇ ਵੀ ਐਸ ਓ ਫੋਰ, ਇੱਥੇ ਵੀ ਐਸ ਓ ਫੋਰ, ਪਰ ਜਿੱਥੇ ਕਾਪਰ ਸਲਫੇਟ ਆ ਗਿਆ ਉੱਥੇ ਸੀ ਯੂ ਲਿਖ ਦੇਣਾ, ਤੇ ਜਿੱਥੇ ਆਇਰਨ ਸਲਫੇਟ ਆ ਗਿਆ ਉੱਥੇ ਐਫ ਈ ਲਿਖ ਦੇਣਾ। ਬਸ ਇੰਨਾ ਕੀ ਹੈ ਕੰਮ, ਹਨਾ, ਇੰਨਾ ਧਿਆਨ 'ਚ ਰੱਖਣਾ। ਬਾਕੀ ਸਲਫੇਟ ਦਾ ਤੇ ਉਹੀ ਰਹੇਗਾ, S O four, S O four, copper ਦਾ ਸੀ you, iron the F E. ਅਗਲਾ ਸਵਾਲ ਉਨੱਤੀਵਾਂ, ਇਹਨੂੰ ਧਿਆਨ ਨਾਲ ਦੇਖੋ। ਤਾਂਬੇ ਦੇ ਸਲਫੇਟ, ਜਿਹਨੂੰ ਕਹਿੰਦੇ ਕਾਪਰ ਸਲਫੇਟ, ਦਾ ਪਾਣੀ ਅਤੇ ਕੁਝ ਬੂੰਦਾਂ ਹਲਕੇ ਸਲਫਿਊਰਿਕ ਐਸਿਡ ਵਿੱਚ ਘੋਲ ਨੀਲੇ ਰੰਗ ਦਾ ਹੁੰਦਾ ਹੈ। ਪਾਣੀ ਲਿਆ, ਬੀਕਰ ਲਿਆ ਪਾਣੀ ਦਾ, ਉਹ 'ਚ ਇੱਕ ਚਮਚ ਸਲਫਰ ਕਾਪਰ ਸਲਫੇਟ ਪਾਇਆ ਤੇ ਕੁਝ ਬੂੰਦਾਂ ਹਲਕੇ ਸਲਫਿਊਰਿਕ ਐਸਿਡ ਦੀਆਂ ਪਾਈਆਂ ਤੇ ਘੋਲ ਬਣ ਗਿਆ। ਤੇ ਬੱਚਿਓ, ਇਹ ਘੋਲ ਹੁੰਦਾ ਨੀਲੇ ਰੰਗ ਦਾ, ਕਿਉਂਕਿ ਕਾਪਰ ਸਲਫੇਟ ਨੀਲੇ ਰੰਗ ਦਾ ਹੁੰਦਾ ਹੈ, ਹਨਾ। ਇਸ ਘੋਲ ਵਿੱਚ ਲੋਹੇ ਦੀ ਮੇਖ ਪਾਉਣ ਤੋਂ ਕੁਝ ਸਮੇਂ ਬਾਅਦ, ਲੋਹੇ ਦੀ ਮੇਖ ਪਾਤੀ ਨਵੀਂ, ਸਲੇਟੀ ਰੰਗ ਦੀ ਹੁੰਦੀ ਹੈ ਨਾ, ਨਵੇਂ ਰੰਗ ਦੀ, ਨਵੇਂ ਨਵੀਂ ਨਵੀਂ ਨਕੋਰੀ ਮੇਖ ਪਾਤੀ, ਲੋਹੇ ਦੀ ਕਿੱਲ ਪਾਤੀ, ਲੋਹੇ ਦੀ ਮੇਖ ਪਾਉਣ ਤੋਂ ਕੁਝ ਸਮੇਂ ਬਾਅਦ ਘੋਲ ਦਾ ਰੰਗ ਨੀਲੇ ਤੋਂ ਹਰਾ ਹੋ ਜਾਂਦਾ ਹੈ। ਜਿਹੜੇ ਤਾਂਤਰਿਕ ਨੇ, ਜੋਤਸ਼ੀ ਨੇ, ਬਾਬੇ ਨੇ, ਇੱਦਾਂ ਦੇ ਪ੍ਰਯੋਗ ਕਰਕੇ ਲੋਕਾਂ ਨੂੰ ਉੱਲੂ ਬਣਾਉਂਦੇ ਨੇ। ਕਹਿਣਗੇ ਦੇਖ ਬੀਬੀ, ਜੇ ਤੇਰੇ ਤੇ ਟੂਣਾ ਕੀਤਾ ਹੋਏਗਾ ਨਾ ਕਿਸੇ ਨੇ, ਤੇਰੀ ਦਰਾਣੀ ਨੇ, ਤੇਰੀ ਜਠਾਣੀ ਨੇ, ਤੇਰੀ ਗੁਆਂਢਣ ਨੇ, ਤੇ ਇਹ ਇਹ ਘੋਲ ਨੀਲੇ ਤੋਂ ਹਰਾ ਹੋ ਜਾਏਗਾ। ਉਹ ਇੱਦਾਂ ਉੱਲੂ ਬਣਾਉਂਦੇ ਨੇ, ਤੇ ਹਰਾ ਤੇ ਹੋਣਾ ਹੀ ਹੋਣਾ। ਤੇ ਉਹ ਜਿਹੜੇ ਵਿਚਾਰੇ ਕਈ ਬੰਦੇ ਪੜ੍ਹੇ ਲਿਖੇ ਨਹੀਂ ਹੁੰਦੇ ਪਿੰਡਾਂ ਦੇ, ਉਹ ਬੀਬੀਆਂ ਫਸ ਜਾਂਦੀਆਂ, ਹਾਂ ਮੇਰੀ ਤੇ ਦਰਾਣੀ ਨੇ ਸਾਰਾ ਕੀਤਾ ਕਰਾਇਆ ਹੈ, ਮੇਰੀ ਜਠਾਣੀ ਦਾ, ਮੇਰੀ ਸੱਸ ਦਾ, ਹਨਾ। ਉਹ ਘਰਾਂ 'ਚ ਲੜਾਈਆਂ ਪਾ ਜਾਂਦੇ ਨੇ ਬਾਬੇ, ਠੀਕ ਹੈ ਨਾ। ਸੋ ਕਹਿੰਦੇ ਉਹ ਘੋਲ ਦਾ ਰੰਗ ਨੀਲੇ ਤੋਂ ਹਰਾ ਅਤੇ ਮੇਖ ਦਾ ਰੰਗ ਸਲੇਟੀ ਤੋਂ ਭੂਰਾ ਕਿਉਂ ਹੋ ਜਾਂਦਾ ਹੈ? ਠੀਕ ਹੈ ਜੀ, ਆਓ ਦੇਖੀਏ। ਮੇਖ ਪਾਉਣ ਤੋਂ ਕੁਝ ਸਮੇਂ ਬਾਅਦ ਤਾਂਬੇ ਦੇ ਸਲਫੇਟ ਦੇ ਘੋਲ ਦਾ ਰੰਗ ਨੀਲੇ ਤੋਂ ਹਰਾ ਨਵਾਂ ਪਦਾਰਥ ਆਇਰਨ ਦਾ ਸਲਫੇਟ ਬਣਨ ਕਰਕੇ ਹੋ ਜਾਂਦਾ ਹੈ। ਸੋ ਬੱਚਿਓ, ਇੱਕ ਨਵਾਂ ਪਦਾਰਥ ਬਣ ਜਾਂਦਾ ਹੈ, ਰਸਾਇਣਿਕ ਪ੍ਰਕਿਰਿਆ ਹੈਗੀ ਹੈ।
ਹਨਾ। ਰਸਾਇਣਿਕ ਕਿਰਿਆ ਦੇ ਨਾਲ ਕੀ ਹੋਇਆ? ਕਾਪਰ ਸਲਫੇਟ ਨੀਲਾ ਸੀਗਾ, ਹੁਣ ਕੀ ਬਣ ਜਾਏਗਾ? ਆਇਰਨ ਸਲਫੇਟ, ਉਹ ਹਰਾ ਹੁੰਦਾ। ਬਸ ਇੰਨੀ ਕਹਾਣੀ ਹੈ, ਕੋਈ ਟੂਣਾ ਨਹੀਂ ਕੀਤਾ ਹੁੰਦਾ ਕਿਸੇ ਨੇ, ਕੋਈ ਮਤਲਬ ਕਿ ਇਹ ਤੰਤਰ ਮੰਤਰ ਨਹੀਂ ਕੀਤਾ ਹੁੰਦਾ, ਕੋਈ ਸ਼ੈਤਾਨ ਨਹੀਂ ਆਉਂਦਾ, ਕੋਈ ਦੁਸ਼ਟ ਆਤਮਾਵਾਂ ਨਹੀਂ ਆਉਂਦੀਆਂ, ਉਹ ਸਭ ਬਕਵਾਸ ਹੁੰਦੀਆਂ ਚੀਜ਼ਾਂ, ਹਨਾ। ਸੋ ਇਹ ਸਭ ਰਸਾਇਣਿਕ ਕਿਰਿਆ ਹੁੰਦੀ ਹੈ। ਅਤੇ ਮੇਖ ਦਾ ਰੰਗ ਉਸ ਉੱਤੇ ਤਾਂਬੇ ਦੀ ਪਰਤ ਚੜ੍ਹਨ ਕਰਕੇ ਭੂਰਾ ਹੋ ਜਾਂਦਾ ਹੈ। ਜਿਹੜਾ ਤਾਂਬਾ ਕਾਪਰ ਸਲਫੇਟ ਦੇ ਵਿੱਚ ਹੁੰਦਾ, ਉਹ ਚੋਂ ਨਿਕਲ ਕੇ ਉਹ ਮੇਖ ਦੇ ਉੱਤੇ ਚੜ੍ਹ ਜਾਂਦਾ ਤੇ ਤਾਂਬਾ ਬੱਚਿਓ ਭੂਰੇ ਰੰਗ ਦਾ ਹੁੰਦਾ ਹੈ, ਹਨਾ। ਦੋ ਨਵੇਂ ਪਦਾਰਥ ਬਣਨ ਕਰਕੇ ਇਹ ਇੱਕ ਰਸਾਇਣਿਕ ਪਰਿਵਰਤਨ ਹੈ ਤੇ ਨਵੇਂ ਪਦਾਰਥ ਬਣਦੇ ਪਏ ਨੇ, ਜਿਸ ਦਾ ਸਮੀਕਰਨ ਹੇਠ ਅਨੁਸਾਰ ਹੈ। ਇਹ ਦੇਖੋ, ਇਹ ਹੈਗਾ ਕਾਪਰ ਸਲਫੇਟ ਨੀਲੇ ਰੰਗ ਦਾ, ਇਹ ਚ ਪਾਇਆ ਆਇਰਨ, ਲੋਹਾ, ਲੋਹੇ ਦੀ ਮੇਖ ਪਾਤੀ ਤੇ ਬੱਚਿਓ ਆਇਰਨ ਨੇ ਇਹਨੂੰ ਕਾਪਰ ਨੂੰ ਪਰੇ ਕਰਤਾ, ਤੇਰੀ ਥਾਂ ਲੈ ਲਈ, ਆਇਰਨ ਸਲਫੇਟ ਬਣ ਗਿਆ ਤੇ ਰੰਗ ਹਰਾ ਹੋ ਗਿਆ। ਤੇ ਬੱਚਿਓ ਜਿਹੜਾ ਕਾਪਰ ਇੱਥੋਂ ਨਿਕਲਿਆ ਸੀਗਾ ਉਹ ਆਇਰਨ ਦੇ ਉੱਤੇ ਚੜ੍ਹ ਗਿਆ, ਮੇਖ ਦੇ ਉੱਤੇ ਚੜ੍ਹ ਗਿਆ ਤੇ ਤਾਂਬਾ ਉਹਦੀ ਪਰਤ ਚੜ੍ਹ ਗਈ ਤੇ ਤਾਂਬੇ ਦਾ ਰੰਗ ਭੂਰਾ ਹੁੰਦਾ। ਸੋ ਬੱਚਿਓ ਕਾਪਰ ਸਲਫੇਟ ਜਮਾ ਆਇਰਨ ਇਹ ਬਣ ਗਿਆ, ਇਹ ਨੀਲਾ ਰੰਗ ਹੈ, ਇਹ ਸਲੇਟੀ ਰੰਗ ਹੈ ਤੇ ਇਹ ਇਹਦੇ ਉੱਤੇ ਚੜ੍ਹ ਗਿਆ ਕਾਪਰ, ਇਹ ਬਣ ਗਿਆ ਕਾਪਰ ਭੂਰੇ ਰੰਗ ਦਾ ਤੇ ਇਹ ਆ ਗਿਆ ਕਾਪਰ ਸਲਫੇਟ ਦੀ ਥਾਂ ਬਣ ਗਿਆ ਆਇਰਨ ਸਲਫੇਟ ਤੇ ਇਹ ਹੁੰਦਾ ਹਰੇ ਰੰਗ ਦਾ। ਬਸ ਇੰਨੀ ਦੀ ਕਹਾਣੀ ਹੈਗੀ ਹੈ ਬੱਚਿਓ। ਇਹ ਹੁੰਦਾ ਪੜ੍ਹਾਈ ਦਾ ਫਾਇਦਾ, ਇਹ ਹੁੰਦਾ ਗਿਆਨ ਦਾ ਫਾਇਦਾ, ਜਿਹਦੇ ਨਾਲ ਅਗਿਆਨਤਾ ਦੀ ਧੁੰਦ ਮਿਟ ਜਾਂਦੀ ਹੈ। ਜਿਹੜੇ ਬੰਦੇ ਪੜ੍ਹੇ ਲਿਖੇ ਹੁੰਦੇ ਨੇ, ਵਿਚਾਰਵਾਨ ਹੁੰਦੇ ਨੇ, ਉਹਨਾਂ ਨੂੰ ਠੱਗਣਾ ਔਖਾ ਹੁੰਦਾ ਹੈ, ਠੀਕ ਹੈ, ਕਿਉਂਕਿ ਉਹਨਾਂ ਨੂੰ ਸਾਰੀ ਅਸਲੀਅਤ ਦਾ, ਇਹਨਾਂ ਗੱਲਾਂ ਦਾ ਪਤਾ ਹੁੰਦਾ ਹੈ। ਸੋ ਤੀਹ, ਰਸਾਇਣਿਕ ਪਰਿਵਰਤਨ ਨੂੰ ਵੇਖਣ ਲਈ ਦੋ ਨਿਰੀਖਣ ਲਿਖੋ, ਕੋਈ ਵੀ ਦੋ ਨਿਰੀਖਣ, ਹਨਾ। ਸੋ ਮੈਂ ਇਕੱਠੇ ਜੋੜ ਦਿੱਤੇ ਨੇ। ਪਹਿਲਾ ਤਾਪ, ਪ੍ਰਕਾਸ਼, ਆਵਾਜ਼, ਇਕੱਠੀਆਂ। ਪਟਾਕਾ ਯਾਦ ਰੱਖ ਲਓ, ਜਿਹੜੇ ਪਟਾਕਾ ਬਾਲਦੇ ਕੀ ਹੁੰਦਾ? ਸੇਕ ਵੀ ਨਿਕਲਦਾ, ਤਾਪ ਵੀ ਨਿਕਲਦਾ, ਆਵਾਜ਼ ਵੀ ਆਉਂਦੀ ਠਾਹ ਕਰਕੇ ਤੇ ਪ੍ਰਕਾਸ਼ ਲਾਈਟ ਵੀ ਨਿਕਲਦੀ ਹੈ ਤੇ ਰਸਾਇਣਿਕ ਪ੍ਰਕਿਰਿਆ ਹੈਗੀ ਹੈ। ਸੋ ਤਾਪ, ਪ੍ਰਕਾਸ਼, ਆਵਾਜ਼ ਆਦਿ ਦਾ ਪੈਦਾ ਹੋਣਾ, ਜਿਵੇਂ ਕਿ ਪਟਾਕਿਆਂ ਵਿੱਚ ਗੈਸ ਹੀ ਨਿਕਲਦੀ ਵੈਸੇ ਤੇ। ਸੋ ਮੈਂ ਗੈਸ ਦਾ ਨਿਕਲਣਾ, ਬੱਚਿਓ ਕੱਕਾ ਰਹਿ ਗਿਆ ਵਿੱਚ, ਨਿਲਣਾ ਹੋ ਗਿਆ, ਇਹਨੂੰ ਕਰ ਦਿਓ ਕੱਕਾ ਇੱਥੇ, ਠੀਕ ਹੈ, ਕੱਕਾ ਆ ਗਿਆ ਇੱਥੇ। ਨਿਕਲਣਾ, ਗੈਸ ਦਾ ਨਿਕਲਣਾ, ਜਿਵੇਂ ਕਿ ਸੁੱਕੇ ਪੱਤਿਆਂ, ਲੱਕੜ ਆਦਿ ਦਾ ਜਲਣਾ। ਸੁੱਕੇ ਪੱਤੇ ਸਾੜੋ, ਲੱਕੜ ਬਾਲੋ, ਪਾਥੀਆਂ ਬਾਲੋ, ਹਨਾ, ਕੋਈ ਕਾਗਜ਼ ਬਾਲੋ, ਕੋਈ ਪੁਰਾਣੇ ਕੱਪੜੇ ਬਾਲੋ, ਤੇ ਕੀ ਹੁੰਦਾ? ਗੈਸ ਨਿਕਲਦੀ ਹੈ। ਤੇ ਉਹ ਵੀ ਕੀ ਹੈ ਬੱਚਿਓ? ਰਸਾਇਣਿਕ ਪਰਿਵਰਤਨ, ਜਿਹਦੇ ਵਿੱਚ ਕੋਈ ਨਵੇਂ ਪਦਾਰਥ ਬਣਦੇ ਹਨ, ਕੋਈ ਗੈਸ ਬਣਦੀ ਹੈ, ਕੋਈ ਗੰਧ ਨਿਕਲਦੀ ਹੈ, ਹਨਾ। ਸੋ ਉਹ ਰਸਾਇਣਿਕ ਪਰਿਵਰਤਨ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਅਗਲੇ ਦਸ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।